ਸਾਢੇ ਗਿਆਰਾਂ ਹੋ ਗਏ ਨੇ। ਦੀਦੀ ਚੱਲ ਸੌਂਗੇ ਵਿਚਾਰੇ। ਮੈਂ ਸੰਨੀ ਨੂੰ ਦੇਖਾਂ, ਦੁੱਧ ਦੁੱਧ ਪੀਤਾ ਹੋਇਆ ਕਿ ਉਹਨਾਂ ਨੇ। ਨਹੀਂ ਨਹੀਂ ਪਾ ਕੇ ਦੇ ਆਉਂਗੀ।
ਹਾਏ ਕੰਮਾ, ਕੰਮਾ, ਕਿੱਥੇ ਜਾਨੀ ਆ ਤੂੰ? ਆ ਦੇਖੀ, ਛੱਤ ਡਿੱਗਣ ਵਾਲੀ ਆ। ਭੈਣੇ, ਮੇਰੇ ਕੋਲੇ ਪੈ ਜਾ, ਮੈਨੂੰ ਡਰ ਲੱਗਦਾ ਨਾਲੇ ਅਹ, ਮੈਨੂੰ ਡਰ ਲੱਗਦਾ ਭੈਣੇ, ਮੇਰੇ ਸਿਰ ਵਾਲਾ ਤੋਂ ਕਹਿੰਦੇ ਮੇਰਾ।
ਦੀਦੀ।
ਆ ਦੇਖੀ ਛੱਤ ਆਏ ਉੱਤੇ ਆ, ਤੇਰੇ ਉੱਤੇ ਡਿੱਗੂਗੀ ਛੱਤ। ਹਾਏ, ਤੈਨੂੰ ਚੱਕਰ ਨਹੀਂ ਆਉਂਦਾ?
ਭੈਣੇ, ਕੁਛ ਨਹੀਂ, ਮੈਨੂੰ ਨਹੀਂ ਆਉਂਦੇ, ਤੂੰ ਪੈ ਜਾ। ਤੈਨੂੰ ਦੀਦੀ ਚੱਕਰ ਵੱਧ ਲੱਗੇ। ਚੱਲ ਆਪਾਂ ਪੈਨੇ ਆ, ਚੱਲ ਅੱਜ।
ਤੈਨੂੰ ਚੱਕਰ ਤਾਂ ਨਹੀਂ ਆਉਂਦਾ? ਮੈਨੂੰ ਤਾਂ ਆਈ ਜਾਂਦਾ ਗਾ।
ਨਹੀਂ ਨਹੀਂ, ਮੈਨੂੰ ਨਹੀਂ ਨਹੀਂ, ਮੈਨੂੰ ਨਹੀਂ ਆਉਂਦੇ, ਚੱਲ ਪੈ ਜਾ।
ਆ ਦੇਖੀ, ਇੱਕ ਪੱਖਾ ਘੁੰਮੀ ਜਾਂਦਾ ਉੱਤੇ। ਆਏ, ਆਹ ਸੁੱਚ ਤਾਂ ਬੰਦ ਪਈ ਆ। ਹਾਏ, ਆ ਕੀ ਹੋ ਗਿਆ ਮੈਨੂੰ?
ਮੈਂ ਸਨੀ ਨੂੰ ਬੁਲਾਵਾਂ ਫੋਨ ਕਰਕੇ? ਸਨੀ ਨੂੰ ਬੁਲਾ ਲੈਣੀ ਆ ਮੈਂ।
ਨਹੀਂ, ਕਿਸੇ ਨੂੰ ਨਹੀਂ ਬੁਲਾਉਣਾ। ਆਹ ਫੋਨ ਧਰ ਦੇ ਇਹਨੂੰ ਤਾਂ।
ਨਹੀਂ ਦੀਦੀ, ਪੈ ਜਾਓ, ਚਲੋ ਪੈ ਜਾਓ ਦੀਦੀ।
ਹਾਏ, ਉਹ ਦੇਖੀ ਇਧਰੋਂ ਵੀ, ਹਾਏ, ਉਹ ਖਲੇਪਰ ਡਿੱਗ ਗਿਆ। ਹਾਏ,
ਨਹੀਂ ਦੇਖਦੇ ਦੀਦੀ, ਕੁਛ ਨਹੀਂ ਹੁੰਦਾ, ਪਲੀਜ਼ ਪੈ ਜਾਓ, ਪਲੀਜ਼ ਦੀਦੀ।
ਤੂੰ ਜਾਂਦੀ ਤਾਂ ਨਹੀਂ ਕਿਤੇ ਛੱਡ ਕੇ ਮੈਨੂੰ?
ਨਹੀਂ ਜਾਂਦੀ ਦੀਦੀ, ਮੈਂ ਪੈਣੀ ਆ।
ਜਾਈ ਨਾ ਭੈਣ ਬਣ ਕੇ, ਇੱਥੇ ਪੈ ਜਾ, ਇੱਥੇ ਪੈ ਜਾ ਮੇਰੇ ਕੋਲ ਤੂੰ।
ਹਾਂ, ਓਕੇ, ਪੈ ਜਾਓ ਦੀਦੀ, ਤੁਸੀਂ ਵੀ ਪੈ ਜਾਓ।
ਪੈ ਜਾ, ਪੈ ਜਾ। ਸਣੀ ਤਾਂ ਨਹੀਂ ਉੱਠਿਆ? ਨਹੀਂ ਉੱਠਿਆ। ਪੈ ਜਾ, ਪੈ ਜਾ ਭੈਣ ਬਣ ਕੇ, ਚੰਗਾ ਜਾਈ ਨਾ ਕਿਤੇ, ਮੈਨੂੰ ਡਰ ਲੱਗਦਾ ਨਾਲੇ ਉੱਤੇ ਨਾ ਡਿੱਗੀ ਭੈਣ ਬਣ ਕੇ।
ਹਾਂ ਦੀਦੀ, ਹਾਂ।
ਹਾਏ ਹਾਏ, ਰਾਤ ਵਾਲੀਆਂ ਚੀਂ ਚਿੰਗਾੜਾ ਮਾਰ ਮਾਰ ਕੇ ਮੇਰਾ ਤਾਂ ਸਿਰ ਉੱਠਿਆ ਸੱਚੀ ਪਿਆ ਅੱਜ, ਸੱਚੀ ਸਿਰ ਉੱਠਿਆ ਪਿਆ। ਲੈ, ਰਾਤ ਤਾਂ ਪਲੈਨਿੰਗ ਮੇਰੀ ਵਧੀਆ ਰਹੀ ਹੈ। ਰਾਤ ਤਾਂ ਨਹੀਂ ਮੈਂ ਇਹਨਾਂ ਨੂੰ ਇਕੱਠੇ ਹੋਣ ਦਿੱਤਾ, ਦਿਨ ਇਹ ਹੁੰਦੇ ਨਹੀਂ ਹੈਗੇ। ਅੱਜ ਕੀ ਚਾਲ ਖੇਡਾਂ? ਹਾਂ, ਐਂ ਕਰੂੰਗੀ, ਮੈਂ ਕਹਿ ਦੂੰਗੀ ਮੇਰੇ ਚ ਤਾਂ ਸੱਸ ਆ ਗਈ ਹਨਾ, ਐਂ ਪਲੈਨਿੰਗ ਵਧੀਆ ਚੱਲੂਗੀ ਮੇਰੀ। ਚੱਲ ਮਣਾ, ਕੰਮੋਂ ਮੈਨੂੰ ਲੱਗਦਾ ਮੈਨੂੰ ਵਾਜਾਂ ਮਾਰੀ ਜਾਂਦੀ ਆ। ਚੱਲ ਹੁਣ ਤਾਂ ਕੇਰਾਂ ਚੱਲ ਮਿੱਠੀ ਪਿਆਰੀ ਰਹੂੰਗੀ, ਹੱਥ ਨੇ ਦੇਖਦੇ ਆ ਵੀ ਕੀ ਕਰਨਾ ਕੀ ਨਹੀਂ ਕਰਨਾ। ਚੱਲ ਮਣਾ ਦੇਖਾਂ। ਹਾਂ ਭੈਣੇ, ਹਾਂ ਮੈਂ ਗਈ ਸੀ ਬਾਥਰੂਮ ਚ ਗਈ ਸੀ, ਆ ਗਈ। ਲੈ ਝਾੜੂ ਲਾਈ ਜਾਂਦੀ ਆ। ਲਾ ਲਿਆ ਕੰਮੋਂ ਝਾੜੂ?
ਹਾਂਜੀ ਦੀਦੀ, ਲਾ ਲਿਆ।
ਮੈਂ ਤਾਂ ਐਂ ਕਹੀ ਸੀ, ਮੈਂ ਤਾਂ ਘੁੱਟ ਕੇ ਚਾਹ ਕਰਦੀ ਸੀਗੀ ਤੇ।
ਬਣਾ ਲਓ ਦੀਦੀ, ਕੋਈ ਨਾ ਤੁਸੀਂ, ਮੈਂ ਉਹਨਾਂ ਕੰਮ ਨਿਬੇੜ ਦੂੰ, ਫਿਰ ਤਾਂ ਬੜਾ ਵਧੀਆ ਆਪਣਾ ਛੇਤੀ ਕੰਮ ਨਿਬੜ ਜੂਗਾ।
ਹਾਂ ਹਾਂ, ਚਾਹ ਤਾਂ ਮੈਂ ਬਣਾ ਲੈਣੀ ਆ।
ਤੇ ਮੈਂ ਕੱਪੜੇ ਧੋਉਂਗੀ ਤੋਂ ਬਾਅਦ।
ਹਾਏ
ਹਾਏ
ਹਾਂ ਹਾਂ ਹਾਂ।
ਦੀਦੀ, ਦੀਦੀ, ਇਹ ਕੀ ਹੋ ਗਿਆ?
ਹੁਣ ਤੂੰ ਕੱਲੀ ਕੱਲੀ ਚਾਹ ਪੀਏਂਗੀ ਹੈ? ਤੈਨੂੰ ਪਤਾ ਨਹੀਂ ਹੈਗਾ ਮੈਂ ਤੇਰੀ ਸੱਸ ਹਾਂ।
ਹਾਂ
ਮੁੰਡੇ ਦੇ ਨੇੜੇ ਨਾ ਜਾਇਆ ਕਰਨ ਵਾਲੇ।
ਦੀਦੀ, ਤੁਸੀਂ ਕੀ ਬੋਲੀ ਜਾਂਦੇ ਹੋ?
ਮੈਂ ਤੇਰੀ ਦੀਦੀ ਨਹੀਂ ਹੈਗੀ। ਮੈਂ ਤੈਨੂੰ ਕਹਿੰਦਾ ਮੁੰਡੇ ਦੇ ਨੇੜੇ ਨਾ ਜਾਈ, ਨਹੀਂ ਮੈਂ ਤੈਨੂੰ ਦੱਸਦਾ ਇੱਕ ਮਹੀਨੇ ਦੇ ਮੁੰਡੇ ਮੈਨੇ ਮੁੰਡੇ ਦੇ ਨੇੜੇ ਗਈ, ਨਾਲੇ ਤਾਂ ਤੇਰਾ ਸਤਿਆਨਾਸ਼ ਕਰ ਦੂੰ, ਨਾਲੇ ਮੁੰਡੇ ਦਾ ਕਰ ਦੂੰ।
ਹਾਏ ਦੀ- ਦੀਦੀ, ਕੀ ਹੋ ਗਿਆ ਦੀਦੀ?
ਆ ਦੇਖ ਲੈ, ਵੱਡੀ ਨੇ ਕੀਤੀ ਸੀ ਕਰਤੂਤ। ਉਹ ਦਸ ਸਾਲ ਹੋ ਗਏ ਬੈਠੀ ਆ, ਕੋਖਾਰੀ ਨਹੀਂ ਹੋਈ। ਹਾਂ।
ਦੀਦੀ, ਦੀਦੀ, ਮੇਰੀ ਗੱਲ ਸੁਣੋ ਦੀਦੀ।
ਕਿਹੜੀ ਦੀਦੀ? ਮੈਂ ਤੇਰੀ ਸੱਸ ਆ, ਪੈਰੀ ਹੱਥ ਨਹੀਂ ਲਾਏ, ਨਾਲੇ ਸੂਟ ਨਹੀਂ ਲੈ ਕੇ ਆਈ ਮੇਰਾ ਨਾਂ ਦਾ ਤੂੰ।
ਹਾਏ ਅਹ ਨਹੀਂ ਨਹੀਂ ਸਾਸੂ ਮਾਂ ਜੀ, ਗਲਤੀ ਹੋ ਗਈ ਆ, ਲੋ ਪੈਰੀ ਹੱਥ ਲਾ ਦਿੰਨੀ ਆ।
ਸੂਟ ਲੈ ਕੇ ਦੇਈ, ਨਾਲੇ ਮੇਰੇ ਨਾਂ ਦਾ ਸੂਟ ਹੋਣਾ ਚਾਹੀਦਾ। ਨਾਲੇ ਇਹ ਗੱਲ ਦਾ ਪਰਦਾ ਰੱਖੀ, ਕਿਸੇ ਕੋਲੇ ਗੱਲ ਨਾ ਕਰੀ, ਨਾਲੇ ਵੱਡੀ ਨੂੰ ਨਾ ਦੱਸੀ ਵੀ ਮੈਂ ਤੇ ਇਹਦੇ ਚ ਆਈ ਸੀ। ਆਹੋ।
ਅਹ ਦੀਦੀ, ਉਹ ਮੰਮੀ ਜੀ, ਅਹ, ਅਹ, ਸਾਸੂ ਮਾਂ, ਅਹ, ਕੀ ਕਹਾਂ ਹੁਣ ਮੈਂ ਤੁਹਾਨੂੰ? ਅਹ,
ਇਹ ਤੇਰੇ ਇੰਨਾ ਨੀ ਦਿਮਾਗ ਚ ਆਉਂਦਾ ਹੈਗਾ ਵੀ ਸੱਸ ਦੇ ਪੈਰੀ ਹੱਥ ਲਾਈਦਾ ਹੁੰਦਾ, ਵੀ ਉਹਦਾ ਨਾਂ ਦੇ ਕੱਪੜੇ ਚੱਕ ਦੇ, ਵੀ ਉਹਦੇ ਨਾਂ ਦਾ ਗਹਿਣੇ ਹੱਥ ਲਾ ਦੇ।
ਅਹ, ਹਾਂ। ਬਾਹਰ ਤਾਂ ਕੱਢ ਲਓ ਪੈਰ। ਆ ਲਓ, ਲਾ ਤੇ ਬਸ ਦੀਦੀ ਜੀ। ਹੈਂ? ਹਾਏ ਹਾਏ ਦੀਦੀ, ਦੀਦੀ ਉੱਠ, ਦੀਦੀ, ਦੀਦੀ, ਦੀਦੀ।
ਹਾਂ ਹਾਂ।
ਹਾਏ ਹਾਏ ਦੀਦੀ, ਕੀ ਹੋ ਗਿਆ ਤੁਹਾਨੂੰ? ਉੱਠੋ ਦੀਦੀ।
ਹੈ, ਮੈਂ ਥੱਲੇ ਪਈ ਆ?
ਦੀ- ਮੰਮ ਓ ਸੌਰੀ ਮੰਮੀ ਜੀ, ਮੰਮੀ ਜੀ ਉੱਠੋ, ਠੀਕ ਹੋ ਮੰਮੀ ਜੀ?
ਕੀ ਹੋ ਗਿਆ ਮੈਨੂੰ? ਕੀ ਹੋ ਗਿਆ ਨੀ ਤੇਰੇ ਦਿਮਾਗ ਨੂੰ ਸੈੱਟ ਆ ਕੁੜੇ? ਮੈਂ ਤੇਰੀ ਭੈਣ ਲੱਗਦੀ ਆ, ਨਾਲੇ ਤੇਰੀ ਜਠਾਣੀ ਆ, ਤੂੰ ਮੈਨੂੰ ਮੰਮੀ ਜੀ ਮੰਮੀ ਜੀ ਕਰੀ ਜਾਂਦੀ ਆ, ਢੰਗ ਨਾਲ ਬੋਲ ਮੈਨੂੰ।
ਅ, ਦੀਦੀ ਜੀ, ਮ- ਮ- ਉਹ, ਅਹ, ਭੈਣੇ।
ਕੀ ਹੋ ਗਿਆ kamo ਤੈਨੂੰ? ਤੇਰੇ ਦਿਮਾਗ ਟਿਕਾਣੇ ਹੈਗਾ?
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ ਦੱਸ।
ਤੁਹਾਨੂੰ ਕੀ ਹੋ ਗਿਆ ਸੀਗਾ?
ਮੈਨੂੰ ਤਾਂ ਕੁਝ ਵੀ ਨਹੀਂ ਹੋਇਆ, ਮੈਂ ਤਾਂ ਤੇਰੇ ਸਾਹਮਣੇ ਹੁਣ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਾ, ਸੱਚ ਮੈਂ ਤਾਂ ਪੈ ਗਈ ਸੀ।
ਨਹੀਂ ਦੀਦੀ,
ਮੈਂ ਲੈ ਮੈਂ ਸੁਣ ਸਨ ਹੋ ਜਾਨੀ ਭੈਣੇ, ਮੇਰੀ ਨਾ ਦਵਾਈ ਚੱਲਦੀ ਹੈ, ਮੈਂ ਗੁੰਮ ਹੋ ਕੇ ਡਿੱਗ।
ਉਹ ਆਈ ਸੀ, ਉਹ ਆਈ ਮ- ਮੰਮੀ, ਮੰਮੀ ਆਈ ਸੀ।
ਕੌਣ ਆਈ ਸੀ? ਮੰਮੀ ਆਈ ਸੀ? ਕਿਹਦੇ ਚ ਆਈ ਸੀ? ਤੇਰੇ ਚ? ਕੀ ਹੋ ਤੂੰ ਠੀਕ ਠਾਕ ਹੈਗੀ ਆ?
ਨਹੀਂ ਦੀਦੀ, ਮੈਂ ਨਹੀਂ, ਮੇਰੇ ਚ ਨਹੀਂ ਆਈ ਕਿ ਤੇਰੇ ਚ ਆਈ ਸੀ ਮੰਮੀ, ਕਹਿੰਦੀ ਮੈਂ ਸੱਸ ਆਂ ਤੁਹਾਡੀ।
ਹਾਂ ਹਾਂ ਹਾਂ, ਕਿਹਦੇ ਚ ਹੈ? ਹਾਏ, ਆ ਕੀ ਹੋ ਗਿਆ? ਨਵੀਂ ਪਸੂੜੀ ਪਾਤੀ। ਹੋਰ ਕੀ ਕਹਿੰਦੀ ਸੀ ਤੈਨੂੰ ਮੰਮੀ?
ਦੀਦੀ, ਦੀਦੀ ਉਹ ਪਤਾ ਕੀ ਕਹਿੰਦੀ ਸੀਗੀ?
ਹਾਂ,
ਕਹਿੰਦੀ ਸੀਗੀ ਨਾ, ਕਹਿੰਦੀ ਮੇਰਾ ਸੂਟ ਨਹੀਂ ਲੈ ਕੇ ਆਈ, ਕਹਿੰਦੀ ਸੱਸ ਦੇ ਤੂੰ ਪੈਰੀਂ ਹੱਥ ਨਹੀਂ ਲਾਏ। ਦੀਦੀ ਮੈਂ ਤਾਂ ਹੁਣ ਲਾ ਦਿੰਨੀ ਹੈਗੀ।
ਉਹ ਤੂੰ ਮੇਰੇ ਨਾਲ ਆ ਤੇ ਤੂੰ ਸੱਸ ਦੇ ਪੈਰੀ ਹੱਥ ਲਾਤੇ ਸੀ?
ਹਾਂ ਦੀਦੀ, ਮੈਂ ਤਾਂ ਹੁਣ ਵੀ ਲਾ ਦਿੰਨੀ ਆ।
ਮੇਰੇ ਨਾਲ ਆ, ਮੇਰੀ ਗੱਲ ਸੁਣ ਤੂੰ ਉਹਦੇ।
ਤੁਸੀਂ ਸੱਸ ਹੀ ਹੋਗੇ, ਉਹ ਤੁਹਾ- ਉਹ ਆਈ ਸੀ ਨਾ, ਕਹਿੰਦੀ ਸੀ ਪੈਰੀਂ ਹੱਥ ਲਾਏ ਕਰਤੇ ਸੀ ਪੈਰ।
ਚੱਲ ਕੋਈ ਚੱਲ ਕੋਈ ਨਾ, ਤੂੰ ਹੁਣ ਪੈਰੀ ਹੱਥ ਲਾ ਤੇ ਮੇਰੀ ਗੱਲ ਸੁਣ, ਜਿਹੜੇ ਉਹ ਸੂਟ ਸਾਟਾ ਕਹਿੰਦੀ ਆ ਭੈਣੇ, ਉਹ ਗਹਿਣਾ ਚੱਕ ਦੇ।
ਦੀਦੀ,
ਹੋਰ ਕੀ ਕਹਿੰਦੀ ਸੀ ਮੈਨੂੰ ਉਹ ਦੱਸ।
ਉਹ ਤਾਂ ਦੀਦੀ ਕਹਿੰਦੀ ਸੀਗੀ ਵੱਡੀ ਦਾ ਮੈਂ ਸੱਤਿਆਨਾਸ਼ ਕਰ ਰੱਖਿਆ, ਕਹਿੰਦੀ ਇਹਦੇ ਜਵਾਕ ਨਹੀਂ ਹੋਇਆ, ਕਹਿੰਦੀ ਤੁਸੀਂ ਵੀ ਦੋਨਾਂ ਜਾਣਿਆਂ ਨੇ, ਨਾ ਮੁੰਡੇ ਨੇ ਨਾ ਮੈਂ, ਵੀ ਮਤਲਬ ਸਨੀ ਨੇ, ਵੀ ਅਸੀਂ ਇਕੱਠੇ ਨਹੀਂ ਹੋਣਾ ਸਵਾ ਮਹੀਨਾ।
ਹੂੰ। ਹਾਂ। ਹਾਏ ਭੈਣੇ, ਮੈਂ ਤਾਂ ਤੇਰੇ ਪੈਰੀ ਹੱਥ ਲਾ ਦਿੰਦੀ ਆ। ਅਰੇ ਜੇ ਸੱਸ ਤੈਨੂੰ ਇਹ ਗੱਲ ਕਹਿ ਗਈ ਹੈ ਨਾ, ਤਾਂ ਤੂੰ ਉਹਦਾ ਆਖਾ ਮੰਨ ਲੈ, ਇੱਕ ਮਹੀਨਾ ਨੇੜੇ ਨਾ ਜਾਈ। ਮੇਰਾ ਤਾਂ ਸਣੀ ਕੱਲਾ ਕੱਲਾ, ਮੈਂ ਤਾਂ ਮਸਾਂ ਸੁੱਖਾਂ ਸੁੱਖ ਸੁੱਖ ਕੇ ਕਹਿਣੀ ਆ ਨਾ।
ਹਾਏ ਦੀਦੀ, ਇਹ ਤੁਸੀਂ ਕੀ ਕਰੀ ਜਾਂਦੇ ਹੋ? ਖੜੇ ਹੋਵੋ।
ਤੁਹਾਡੇ ਵੀ ਜਵਾਕ ਨਹੀਂ ਹੋਣਾ, ਮੇਰੇ ਵੀ ਦੇਖ ਲੈ ਦਸ ਸਾਲ ਹੋ ਗਏ ਕੋਈ ਖੇਰੀ ਨਹੀਂ ਹੋਈ। ਭੈਣ ਬਣ ਕੇ ਸਣੀ ਦੇ ਨੇੜੇ ਨਾ ਜਾਈ, ਸਣੀ ਨੂੰ ਕਿਸੇ ਤਰ੍ਹਾਂ ਬਹਾਨਾ ਮਾਰ ਦੇ। ਤੇ ਇੱਕ ਗੱਲ ਹੋਰ ਮੈਂ ਤੈਨੂੰ ਦੱਸਦੀ ਆ, ਨਾ ਤਾਂ ਡੈਡੀ ਨੂੰ ਇਸ ਗੱਲ ਦਾ ਪਤਾ ਲੱਗੇ, ਨਾ ਸਣੀ ਨੂੰ ਲੱਗੇ, ਨਾ ਤੇਰੇ ਵੱਡੇ ਵੀਰੇ ਨੂੰ ਪਤਾ ਲੱਗੇ। ਬਸ ਕੋਈ ਨਾ ਕੋਈ ਬਹਾਨਾ ਮਾਰ ਦਿਆ ਕਰੀ।
ਦੀਦੀ, ਇਹ ਸੱਸ ਕਿਵੇਂ ਜਾਊਗੀ?
ਹਾਂ।
ਸੱਸ ਦਾ ਤਾਂ ਆਪਾਂ ਨਾ ਕੋਈ ਟੂਣਾ ਟਾਮਣ ਕਰਾ ਲਾਂਗੇ, ਸੱਸ ਆਪਾਂ ਕੱਢ ਦਿਆਂਗੇ ਅੜੀਏ।
ਨਹੀਂ, ਵੈਸੇ ਕਹਿੰਦੇ ਹੁੰਦੇ ਭੂਤਾਂ ਪ੍ਰੇਤਾਂ ਤਾਂ ਹੁੰਦੀਆਂ ਨੇ, ਉਹ ਤੁਹਾਡੇ 'ਚ ਕਿਵੇਂ ਆ ਗਈ?
ਮੈਨੂੰ ਤਾਂ ਆਪ ਨੀ ਪਤਾ ਅੜੀਏ, ਮੇਰੇ ਚ ਅੱਗੇ ਤਾਂ ਕਦੇ ਆਈ ਨਹੀਂ ਹੈਗੀ। ਹਾਂ ਇੰਨਾ ਗਾ ਮੈਨੂੰ ਐਂ ਕਹਿੰਦੀ ਹੁੰਦੀ ਸੀ ਜਦੋਂ ਮੇਰਾ ਵਿਆਹ ਹੋਇਆ ਹੋਇਆ ਸੀ ਨਾ ਤਾਂ ਕ- ਨਾਲੇ ਹਾਂ ਸੱਚ, ਅਸੀਂ ਨਾ ਕਿਤੇ ਪੁੱਛ ਲੈਣ ਗਏ ਸੀ, ਮੈਨੂੰ ਨਾ ਉਹਨਾਂ ਨੇ ਵੀ ਇਹੀ ਗੱਲ ਕਿਹਾ ਸੀ, ਕਹਿੰਦੇ ਤੁਸੀਂ ਇੱਕ ਤੇਰੀ ਸੱਸ ਦਾ ਕੋਈ ਕਹਿਣਾ ਮੋੜਿਆ ਹੋਇਆ। ਮੈਨੂੰ ਯਾਦ ਨਹੀਂ ਆਉਂਦਾ ਮੈਂ ਕਿਹੜਾ ਕਹਿਣਾ ਮੋੜਤਾ। ਮੈਨੂੰ ਲੱਗਦਾ ਨਾ ਤਾਂ ਹੀ ਤੇਰਾ ਵੱਡਾ ਵੀਰਾ ਮੈਨੂੰ ਭੱਜ ਭੱਜ ਕੇ ਪੈਂਦਾ ਰਹਿੰਦਾ, ਕਿਤੇ ਆਪਣੀ ਸੱਸ ਤਾਂ ਨਹੀਂ ਇਹੋ ਜਿਹੀ ਕਰਾਮਾਤ ਕਰਦੀ ਹੈਗੀ, ਕੀ ਪਤਾ ਸਾਡੇ ਤਾਂ ਹੀ ਨਾ ਨਿੱਕਾ ਨਿਆਣਾ ਹੋਇਆ ਹੋਵੇ, ਕੁੜੇ ਦਸ ਸਾਲ ਹੋ ਗਏ ਹਨਾ।
ਦੀਦੀ ਉਹ ਤਾਂ ਹੀ ਕਹਿੰਦੀ ਸੀਗੀ, ਪਰ ਦੀਦੀ ਮੈਨੂੰ ਯਕੀਨ ਜਿਹਾ ਤਾਂ ਹੈ ਨਹੀਂ, ਪਰ ਜਿਵੇਂ ਤੁਹਾਡੇ 'ਚ ਬੋਲਦੀ ਸੀ ਉਹ ਵੀ ਗੱਲ ਆਏ ਜੇ ਵੀ ਤੁਸੀਂ ਕਿਹੜਾ ਹੁਣ ਹਨਾ।
ਹੂੰ।
ਚੱਲ ਮੰਮੀ ਆਈ ਸੀ ਤੁਹਾਡੇ 'ਚ।
ਚੱਲ ਆ ਤਾਂ ਪਲੈਨਿੰਗ ਮੇਰੀ ਕਾਮਯਾਬ ਹੋ ਗਈ, ਕਾਸ਼ ਕਿਤੇ ਇਹ ਇੱਕ ਮਹੀਨਾ ਦੂਰ ਰਹਿ ਜਾਣ, ਰੱਜ ਕੇ ਆ ਜਾਏ।
ਚੱਲ।
ਹਾਂ ਹਾਂ ਬਸ ਤੁਸੀਂ ਟੈਨਸ਼ਨ ਨਾ ਲਓ, ਇੱਕ ਮਹੀਨਾ ਨਾ ਪੂਰਾ ਗੈਪ ਪਾ ਕੇ ਰੱਖਣਾ ਤੁਸੀਂ, ਚੰਗਾ? ਨੇੜੇ ਨਹੀਂ ਜਾਣਾ ਇੱਕ ਦੂਜੇ ਦੇ ਨਾਲੇ, ਤੇ ਮੰਮੀ ਦਾ ਕਹਿਣਾ ਮੰਨਣਾ ਹੈ ਤੂੰ, ਮੈਂ ਵੀ ਮੰਨਿਆ ਨਹੀਂ ਸੀ, ਆਹ ਦੇਖ ਲਾ ਇੱਥੋਂ ਤੱਕ ਪਹੁੰਚ ਗਈ, ਗੂੰਦੀਆਂ ਰਿਓੜੀਆਂ ਚਕਾਤੀਆਂ ਮੈਨੂੰ, ਤੈਨੂੰ ਪਤਾ।
ਠੀਕ ਹੈ ਦੀਦੀ ਜੀ।
ਹਾਂ ਤੇ ਹਾਂ ਮੈਂ ਤਾਂ ਭੈਣੇ ਪੈਣੀ ਆ, ਮੇਰੇ ਤਾਂ ਸਿਰ ਜਿਹਾ ਚਕਰਾਈ ਜਾਂਦਾ ਨਾਲੇ, ਤੇ ਆ ਥੋੜਾ ਝਾੜੂ ਮਾਰ ਕੇ ਨਾ ਦੋ ਘੁੱਟਾਂ ਚਾਹ ਦੀਆਂ ਤੂੰ ਹੀ ਕਰ ਦੀ ਚੰਗਾ ਭੈਣ ਬਣ ਕੇ, ਨਾਲੇ ਕਿਸੇ ਨੂੰ ਦੱਸੀ ਨਾ ਚੰਗਾ।
ਤੁਸੀਂ ਦੀਦੀ ਅੰਦਰ ਪੈ ਜਾਓ।
ਹਾਂ ਵੀ ਮੰਮੀ ਆਈ ਸੀ, ਫਿਰ ਤੈਨੂੰ ਪਤਾ ਆਪਾਂ ਨੂੰ ਦੋਨਾਂ ਨੂੰ ਭੱਜ ਭੱਜ ਕੇ ਪੈਣ ਲੱਗ ਜੂ, ਸਣੀ ਤੈਨੂੰ ਭੱਜ ਕੇ ਪਿਆ ਕਰੂ, ਤੇਰਾ ਵੀਰਾ ਤਾਂ ਮੈਨੂੰ ਹੀ ਨਹੀਂ ਤੈਨੂੰ ਪਤਾ ਮੋਹ ਪਿਆਰ ਨਾਲ ਬੁਲਾਉਂਦਾ ਹੈਗਾ, ਉਹ ਤਾਂ ਮੈਨੂੰ ਭੱਜ ਭੱਜ ਹੀ ਪਈ ਜਾਂਦਾ ਰਹਿੰਦਾ।
ਠੀਕ ਹੈ ਦੀਦੀ, ਠੀਕ ਆ। ਠੀਕ ਹੈ ਦੀਦੀ। ਠੀਕ ਹੈ।
ਹਾਂ ਬਸ ਮੇਰਾ ਪਲਾਨ ਕਾਮਯਾਬ ਹੋ ਗਿਆ, ਓਕੇ ਹੋ ਗਿਆ।
ਹਾਏ ਰੱਬਾ, ਹੁਣ ਆ ਕੀ ਨਵਾਂ ਗਾ? ਕਦੇ ਦੀਦੀ ਬਿਮਾਰ ਹੋ ਜਾਂਦੀ ਹੈ, ਕਦੇ ਦੀਦੀ ਨੂੰ ਕੁਛ ਹੋ ਜਾਂਦਾ, ਕਦੇ ਕੁਛ। ਜਿੱਦੇ ਦੀ ਮੈਂ ਇੱਥੇ ਆਈ ਹੈਗੀ ਮੈਂ ਤਾਂ ਸੁੱਖ ਦਾ ਸਾਹ ਹੀ ਨਹੀਂ ਲਿਆ ਹੈਗਾ ਗਾ। ਹਾਏ ਓ ਰੱਬਾ, ਕੀ ਕਰਾਂ ਮੈਂ? ਸਨੀ ਨੂੰ ਦੱਸਾਂ ਕਿ ਨਾ ਦੱਸਾਂ? ਨਹੀਂ ਨਹੀਂ, ਸਨੀ ਨੂੰ ਨਹੀਂ ਦੱਸਦੀ ਹੈਗੀ, ਪਰ ਮੰਮੀ ਨੂੰ ਜ਼ਰੂਰ ਦੱਸੂਗੀ ਵੀ ਦੱਸ ਤੁਸੀਂ ਕੱਪੜੇ ਲੀੜੇ ਤਾਂ ਭੇਜ ਦਿੰਦੇ, ਵੀ ਇੱਥੇ ਤਾਂ ਮੈਨੂੰ ਆਹ ਕੁਛ ਦੇਖਣ ਨੂੰ ਮਿਲੀ ਜਾਂਦਾ ਗਾ। ਚੱਲ ਠੀਕ ਆ, ਇੱਕ ਮਹੀਨਾ ਫਿਰ ਕੀ ਆ, ਬਾਹਲਾ ਲੰਬਾ ਨਹੀਂ ਹੈਗਾ। ਮੈਂ ਤੈਨੂੰ ਬੁਲਾਇਆ ਵੀ ਘੱਟ ਕਰੂੰ, ਬਸ ਹਾਂ ਕੰਮ ਕਰਦੀ ਰਿਹਾ ਕਰੂੰ, ਜਦੋਂ ਘਰੇ ਆਇਆ ਕਰੂੰ ਮੈਂ ਤਾਂ ਦੇਖਣ ਨੂੰ ਵੀ ਨਹੀਂ ਮਿਲਿਆ ਕਰਨੀ ਉਹਨੂੰ, ਹਾਂ ਕਰੂੰ।
ਹੂੰ kamo ਟਾਈਮ ਨਾਲ ਵੀ ਸੌਂ ਗਈ। kamo, kamo,
ਕੀ ਗੱਲ ਆ, ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਸੁੱਤੀ ਪਈ ਹੈਗੀ? ਉਹੀ ਜਗਾਈ ਜਾਂਦੇ ਹੋਗੇ। ਇੱਕ ਤਾਂ ਊਂ ਨੀ ਟੇਕ ਮਿਲਦੀ ਇੱਥੇ, ਇੱਕ ਉੱਤੋਂ ਤੁਸੀਂ ਲੱਗ ਜਾਂਦੇ ਹੋ, ਮੈਨੂੰ ਨਾ ਛੇੜਿਆ ਕਰੋ, ਠੀਕ ਆ?
ਇਹਨੂੰ ਕਿਸੇ ਨੇ ਕੀ ਕਹਿਤਾ? ਉਹ ਕੀ ਹੋ ਗਿਆ? ਕਿਹਾ ਕਿਸੇ ਨੇ ਕੁਛ?
ਪਤਾ ਨਾ ਮੈਂ ਸੁੱਤੀ ਪਈ ਆ, ਹੁਣ ਠਾ ਕੇ ਪੁੱਛਣਾ ਜ਼ਰੂਰੀ ਹੈ ਕਿਸੇ ਨੇ ਕਿਹਾ ਕਿ ਨਹੀਂ? ਸੌ ਜਾਣ ਦੋ ਮੈਨੂੰ।
ਪਤਾ ਤਾਂ ਲੱਗੇ ਕੁਛ ਦੁਖਦਾ, ਸਿਰ ਦੁਖਦਾ।
ਉਹ ਮੇਰੇ ਤਾਂ ਕੁਛ ਨਹੀਂ ਦੁਖਦਾ, ਪਰ ਮੈਨੂੰ ਬੁਲਾਇਆ ਨਾ ਕਰੋ ਬਸ।
ਹੈਂ, ਹਲ ਤਾਂ ਵਿਆਹ ਨੂੰ ਹੀ ਤਿੰਨ ਦਿਨ ਹੋਏ ਆ ਕਿ ਮੈਨੂੰ ਬੁਲਾਇਆ ਨਾ ਕਰੋ। ਉਹ ਹੋ ਕੀ ਗਿਆ? ਉਹ ਭਾਬੀ ਨੇ ਤਾਂ ਨਹੀਂ ਕੁਛ ਕਹਿਤਾ?
ਤੁਹਾਨੂੰ ਕੀ ਮਤਲਬ ਆ? ਮੈਂ ਕਿਹਾ ਨਾ ਮੈਨੂੰ ਸੌ ਜਾਣ ਦੋ, ਮੈਨੂੰ ਨਾ ਐਵੇਂ ਡਿਸਟਰਬ ਕਰੀ ਜਾਓ।
ਚੱਲ ਕੋਈ ਨਾ, ਤੜਕੇ ਪੁੱਛਾਂਗੇ ਇਹਨੂੰ ਹੋ ਕੀ ਗਿਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਮੈਂ ਤਾਂ ਕੁਛ ਕਿਹਾ ਨਹੀਂ।
ਹੁਣ ਸੌਣਾ ਕਿ ਨਹੀਂ? ਇੱਥੇ ਬੈਠੀ ਬੋਲੇ ਜਾਓਗੇ ਸਰਾਣੇ।
ਉਹ ਮੇਰੀ ਤਾਂ ਤੇਰੇ ਨਾਲ ਫੋਨ ਤੇ ਵੀ ਨਹੀਂ ਗੱਲ ਹੋਈ। ਉਹ ਮੈਨੂੰ ਦੱਸਤਾ ਦੇ, ਤੈਨੂੰ ਭਾਬੀ ਨੇ ਕੁਛ ਕਿਹਾ?
ਬਸ ਲੱਗ ਗਿਆ ਮੈਨੂੰ।
ਲੈ। ਚੱਲ ਭਾਬੀ ਨੂੰ ਪੁੱਛਦੇ ਆ ਯਾਰ ਕੀ ਹੋਇਆ ਭਾਬੀ।
ਕੀ ਭਾਬੀ ਨੂੰ ਕੀ ਪੁੱਛੋਗੇ? ਮੈਂ ਤਾਂ ਨਾ ਇੱਥੇ ਦੁਖੀ ਹੋਈ ਪਈ ਹੈਗੀ ਜਿੱਦਾਂ ਦੀ ਵਿਆਹ ਕੇ ਆਈ ਹੈਗੀ।
ਚੱਲ ਭਾਬੀ, ਇਹਨੂੰ ਕੀ ਕਹਿਤਾ ਕਿਸੇ ਨੇ?
ਹਾਏ ਦੇਖੀ ਸਨੀ ਦਾ ਕਿੰਨਾ ਮਨ ਦੁਖੀ ਹੋਇਆ ਹੋਊਗਾ ਤੇ ਮੈਂ ਤਾਂ kamo ਨੂੰ ਕੁਛ ਕਿਹਾ ਵੀ ਨਹੀਂ ਹੈਗਾ ਗਾ ਵੀ ਮੈਨੂੰ ਕਿੱਦਾਂ ਬੋਲਦੀ ਪਈ ਆ। ਪਰ ਕੀ ਕਰਾਂ, ਮਜਬੂਰੀ ਹੈਗੀ। ਦੀਦੀ ਨੇ ਕਿਹਾ ਗਾ ਵੀ ਐਵੇਂ ਇਹਨੂੰ ਕੁਛ ਹੋ ਗਿਆ ਫਿਰ ਇੱਥੇ ਤਾਂ ਮੈਨੂੰ ਝੱਲਣਾ ਵੀ ਨਹੀਂ ਕਿਸੇ ਨੇ। ਚੱਲ ਕੋਈ ਨਾ, ਜਦੋਂ ਸਾਰਾ ਕੁਝ ਸਹੀ ਹੋ ਗਿਆ ਨਾ ਮੈਂ ਆਪੇ ਦੱਸ ਦੂੰਗੀ।
ਲੈ, ਗੰਢੇ ਜਿਹੇ ਨਾ ਚੀਰ ਕੇ ਹੁਣੀ ਰੱਖ ਦਿੰਨੀ ਆ ਤੜਕੇ, ਫਿਰ ਤੈਨੂੰ ਪਤਾ ਉਧਰ ਤਾਂ ਉਹ ਲੱਗ ਜਾਂਦਾ ਟੱਪੂ ਟੱਪੂ ਕਰਨਾ।
ਭਾਬੀ,
ਹਾਂ, ਹੁਣ ਤੈਨੂੰ ਕੀ ਹੋ ਗਿਆ ਅੱਧੀ ਰਾਤ ਨੂੰ?
ਮੈਂ ਨਾ ਤੇਰੇ ਨਾਲ ਗੱਲ ਕਰਨੀ ਆ।
ਕੀ ਹੋ ਗਿਆ ਤੈਨੂੰ ਅੱਧੀ ਰਾਤ ਨੂੰ?
ਅੱਧੀ ਰਾਤ ਨੂੰ ਕੀ ਹੋਣਾ? ਉਹ kamo ਨੂੰ ਕੀ ਕਹਤਾ?
ਹਾਂ, ਕੁਛ ਵੀ ਨਹੀਂ ਕਿਹਾ ਮੈਂ ਤਾਂ ਉਹਨੂੰ।
ਉਹ ਤਾਂ ਮੈਨੂੰ ਪੁੱਠਾ ਸਿੱਧਾ ਜਿਹਾ ਬੋਲੀ ਜਾਂਦੀ ਹੈ।
ਵੇ ਤੈਨੂੰ ਪਤਾ ਨਹੀਂ ਹੈਗਾ, ਉਹਦੀ ਮਾਂ ਨਾਲ ਤਾਂ ਤੂੰ ਉਹਦੀ ਗੱਲ ਨਹੀਂ ਕਰਾਈ ਹੈਗੀ, ਜੀ ਨਹੀਂ ਲੱਗਦਾ ਹੋਣਾ, ਤਾਈਓ ਐ ਹਰਖੀ ਪਈ ਆ। ਗੱਲ ਕਰਾ ਦਿੰਦਾ ਉਹਦੀ ਮਾਂ ਨਾਲ ਉਹਦੀ।
ਉਹ ਮੈਂ ਤਾਂ ਨਾ ਅੱਜ ਖੇਤ ਕਣਕ ਨੂੰ ਪਾਣੀ ਲਾਉਣਾ ਸੀ ਰਾਤ ਨੂੰ, ਮੈਂ ਤਾਂ ਇਹਦੇ ਮਾਰ ਆਇਆ ਸੀ, ਮੈਂ ਕਿਹਾ ਜੀ ਨਹੀਂ ਲੱਗਣਾ, ਨਹੀਂ ਫਿਰ ਮੈਂ ਖੇਤ ਹੀ ਰਹਿ ਪੈਂਦਾ ਵੀ ਇਹਦਾ ਮਨ ਦੁਖੀ ਆ ਤਾਂ।
ਤੇ ਫਿਰ ਤੇਰਾ ਤੇਰੇ ਦਿਮਾਗ 'ਚ ਨਹੀਂ ਗੱਲ ਆਉੜਦੀ ਹੈਗੀ ਵੀ ਮੈਂ ਉਹਦੀ ਮਾਂ ਨਾਲ ਤਾਂ ਉਹਦੀ ਗੱਲ ਕਰਾ ਦਿਆਂ। ਖੇਤਾਂ ਦੇ ਵਿੱਚ ਹੀ ਵੜੇ ਰਹੋ, ਤੀਵੀਆਂ ਦਾ ਧਿਆਨ ਨਾ ਰੱਖਿਓ ਚੰਗਾ, ਫਿਰ ਕਹਿੰਦੇ ਹੋ ਕਿ ਸਾਨੂੰ ਐਂ ਕਹਿੰਦੀਆਂ ਨੇ। ਹਾਂ
ਉਹ ਭਾਬੀ,
ਹਾਂ,
ਚਾਰ ਦਿਨ ਤਾਂ ਹੁਣ ਆਏ ਨੂੰ ਹੋਏ ਹਾਲੇ, ਇੰਨਾ ਹੁਣ ਉਹਦਾ ਮੈਂ ਧਿਆਨ ਕੀ ਰੱਖਣਾ। ਫੋਨ ਕਹਿੰਦੀ ਸੀ ਉਹ, ਮੈਂ ਕਿਹਾ ਚੱਲ ਕੱਲ ਨੂੰ ਲਿਆ ਦੂੰਗਾ, ਅੱਜ ਮੇਰਾ ਟਾਈਮ ਨਹੀਂ ਲੱਗਿਆ ਮੈਂ। ਉਹ ਹਾਂ ਸੱਚ, ਕਿਤੇ ਫੋਨ ਤੋਂ ਤਾਂ ਨਹੀਂ ਗੁੱਸੇ ਹੋ ਗਈ?
ਤੇ ਫੇਰ ਫੋਨ ਤਾਂ ਤੂੰ ਲਿਆ ਕੇ ਦੇਣਾ ਸੀ, ਜੇ ਤੂੰ ਉਹਨੂੰ ਜ਼ਬਾਨ ਹੀ ਦੇ ਬੈਠਾ ਸੀ।
ਚੱਲ ਕੋਈ ਨਾ, ਚੱਲ ਉਹਦਾ ਧਿਆਨ ਰੱਖੀ, ਉਹਨੂੰ ਰੋਟੀ ਰੂਟੀ ਖਵਾ ਦੀ।
ਅੱਜ ਨਹੀਂ ਤਾਂ ਸਵੇਰ ਸਹੀ।
ਮੈਂ ਤਾਂ ਬਾਈ ਕੋਲੇ ਪੈਣਾ ਜਾ ਕੇ ਜਾਂ ਬਾਪੂ ਕੋਲੇ ਪੈਣਾ ਬਾਹਰਲੇ ਘਰੇ।
ਹਾਂ ਪੈ ਜਾ ਤੂੰ ਚੰਗਾ, ਬਾਪੂ ਕੋਲ ਪੈ ਜਾ, ਉਹਦੇ ਤੇ ਮੈਂ ਮੈਂ ਆਪੇ ਰੱਖ ਲੂੰਗੀ, ਉਹਦੀ ਫਿਕਰ ਨਾ ਕਰ ਤੂੰ। ਚੱਲ ਜੇ ਉਹਦਾ ਸਿਰ ਸੁਰ ਦੁਖਦਾ ਹੋਇਆ ਮੈਂ ਸਿਰ ਵੀ ਨੱਪ ਦੂੰਗੀ, ਐ ਤਾਂ ਉਹਦੇ ਮੇਰਾ ਵੀ ਧਿਆਨ ਰੱਖਿਆ ਸੀ ਉਹਨੇ। ਕੋਈ ਨਾ, ਤੂੰ ਤੇਰੇ ਬਾਈ ਕੋਲ ਵੇ ਪੈ ਜਾ, ਬੇਫਿਕਰ ਹੋ ਜਾ ਨਾਲੇ ਚੰਗਾ, ਤੂੰ ਫਿਕਰ ਨਾ ਕਰੀ।
ਓਕੇ ਚੱਲ ਠੀਕ ਆ, ਮੈਂ ਬਾਈ ਨੂੰ ਕਹਿ ਦੂੰ ਭਾਈ ਬਿਮਾਰ ਹੋਈ ਪਈ ਆ, ਭਾਬੀ ਖਿਆਲ ਰੱਖਦੀ ਆ ਉਹਦਾ।
ਹਾਂ ਚੰਗਾ, ਪੈ ਜਾ ਪੈ ਜਾ, ਜਾ ਪੈ ਜਾ ਪੈ ਜਾ, ਬੇਫਿਕਰ ਹੋ ਕੇ ਪੈ ਜਾ।
ਆਹ ਤਾਂ ਵਾਲਾ ਵਧੀਆ ਕੁੜੇ। ਲੈ ਕੰਮੋ ਨੇ ਤਾਂ ਮੈਨੂੰ ਲਾ ਆਪਦੇ ਆਪ ਹੀ ਭਜਾਤਾ ਹੈ, ਨਹੀਂ ਤਾਂ ਮੈਨੂੰ ਕੋਈ ਪਲਾਈ ਨਹੀਂ ਖੇਡਣੀ ਪੈਂਦੀ। ਚੱਲ ਚੰਗਾ ਹੋਇਆ ਆਪਦੇ ਵੀਰੇ ਕੋਲ ਪੈ ਜੂਗਾ, ਨਾਲੇ ਚੱਲ ਮੇਰਾ ਕਾਲਜਾ ਜਿਹਾ ਠਰ ਜਾਂਦਾ ਗਾ ਜਦੋਂ ਇਹ ਕਹਿ ਦਿੰਦਾ ਮੈਂ ਵੀਰੇ ਕੋਲੇ ਪੈ ਜੂੰਗਾ। ਇਕੱਠੇ ਨਹੀਂ ਆਉਣ ਦਿੰਦੀ ਤੇ ਦੇਖੀ ਚੱਲੀ, ਜਿਵੇਂ ਮੇਰੀ ਕੁੱਖ ਹਰੀ ਹੋਈ ਨਾ, ਹੁਣ ਤੁਹਾਡੇ ਵੀ ਨਹੀਂ ਦਿੰਦੀ ਮੈਂ ਬੱਚਾ।
ਕਿਵੇਂ ਐ? ਕੀ ਹਾਲ ਹੈ? ਅੱਛਾ ਬਾਈ ਜੀ, ਗੱਲ ਸੁਣ, ਮੈਂ ਅੱਗੇ ਕਿਤੇ ਲੇਟ ਹੋਇਆ? ਮੈਂ ਪਹੁੰਚ ਜੂ ਕਚਹਿਰੀਆਂ ਟਾਈਮ ਨਾਲ, ਬੇਫਿਕਰ ਰਹਿ, ਪਹੁੰਚ ਜੂ ਪਹੁੰਚ ਜੂਗਾ ਯਾਰ। ਹੋਰ ਤਾਂ ਨਹੀਂ ਕੋਈ ਬੰਦਾ ਲੈ ਕੇ ਆਉਣਾ? ਕੋਈ ਪੈਸੇ ਧੇਲੇ ਦੀ ਲੋੜ? ਅੱਛਾ, ਕੋਈ ਨਹੀਂ ਕੋਈ ਨਹੀਂ, ਮੈਂ ਆ ਜੂ। ਹੋਰ ਦੱਸ ਤੂੰ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਜਾਊਂਗਾ ਮੈਂ। ਚੱਲ ਠੀਕ ਹੈ ਫਿਰ, ਓਕੇ। ਉਹ ਕੀ ਗੱਲ, ਤੂੰ ਕਿੱਧਰ ਤੁਰਿਆ ਆਉਣਾ?
ਉਹ ਬਾਈ ਕੰਮੋਂ ਨਾ ਬਿਮਾਰ ਹੋਈ ਪਈ ਆ, ਉਹ ਮੈਨੂੰ ਲੱਗਦਾ ਉਹਦਾ ਸਿਰ ਸੁਰ ਦੁਖਦਾ ਹੋਣਾ, ਪਤਾ ਨਹੀਂ ਢਿੱਡ ਦੁਖੀ ਜਾਂਦਾ।
ਹਾਂ,
ਉਹ ਮੈਂ ਭਾਬੀ ਨੂੰ ਕਹਿ ਕੇ ਆਇਆ,
ਤੇ ਜੇ ਕੰਮੋਂ ਬਿਮਾਰ ਹੋਈ ਪਈ ਐ, ਉਹਦਾ ਖਿਆਲ ਕੋਈ ਹੋਰ ਰੱਖੂਗਾ? ਉਹਨੂੰ ਕੋਈ ਦਵਾਈ ਦਵਾ, ਡਾਕਟਰ ਤੋਂ ਦਵਾਈ ਦਵਾਈ ਲਿਆ ਦੇ, ਉਹਨੂੰ ਨਾਲ ਲੈ ਜਾ ਡਾਕਟਰ ਦੇ।
ਉਹ ਕਹਿੰਦੀ ਦਵਾਈ ਨਹੀਂ ਚਾਹੀਦੀ ਮੈਨੂੰ। ਉਹ ਭਾਬ ਭਾਬੀ ਨੂੰ ਮੈਂ ਕਿਹਾ, ਭਾਬੀ ਕਹਿੰਦੀ ਮੈਂ ਪੈ ਜਾਂਦੀ ਇਹਦੇ ਕੋਲ।
ਕਮਾ ਉਹ ਯਾਰ ਭਾਬੀ ਕੀ ਕਮਲਾ ਬੰਦਾ ਦਿਮਾਗ ਉਹਦਾ ਖਿਆਲ ਰੱਖੂਗੀ, ਉਹ ਤਾਂ ਆਪ ਇਹੋ ਜਿਹੀ ਐ।
ਉਹ ਚੱਲ ਕੋਈ ਨਾ ਬਾਈ, ਉਹ ਦੇ ਦੂਗੀ ਦਵਾਈ ਦਵਾਈ ਉਹਨੂੰ ਰੋਟੀ ਪਾਣੀ ਖਵਾ ਦੂਗੀ। ਪੈ ਜਾ ਯਾਰ, ਮੇਰਾ ਬਾਈ ਸਿਰ ਦੁਖੀ ਜਾਂਦਾ, ਮੈਂ ਪੈ ਜਾ।
ਚੱਲ ਚੰਗਾ ਸ਼ੁਕਰ ਹੈ ਤੂੰ ਆ ਗਿਆ, ਨਹੀਂ ਸਾਰੀ ਰਾਤ ਉਹਨੇ ਮੇਰਾ ਦਿਮਾਗ ਖਰਾਬ ਕਰੀ ਰੱਖਣਾ, ਟੈਂ ਟੈਂ ਟੈਂ, ਮੇਰੇ ਪੇਕੇ, ਮੇਰੀ ਮਾਂ, ਮੇਰੀ ਭੈਣ, ਦਿਮਾਗ ਖਾ ਲੈਣਾ ਸੀਗਾ ਉਹਨੇ। ਚੱਲ ਪੈ ਜਾ ਹੁਣ ਚੁੱਪ ਕਰਕੇ, ਤੜਕੇ ਦਵਾਈ ਦਵਾ ਲਈ ਉਹਨੂੰ।
ਚੱਲ
ਓ ਵਾਹਿਗੁਰੂ।
ਹੈਂ, ਫੋਨ ਵੱਜੀ ਜਾਂਦਾ, ਮੈਨੂੰ ਲੱਗਦਾ ਛੋਟੇ ਨੇ ਨਾ ਲਾਇਆ ਹੋਵੇ ਖੇਤੋਂ ਕਿਤੇ, ਕਹਿੰਦਾ ਹੋਵੇ ਚਾਹ ਭੇਜ ਦੋ ਮੇਰੀ। ਉਹ ਤਾਂ ਮੇਰੀ ਚਾਚੀ ਦਾ ਨੰਬਰ ਲੱਗਦਾ ਮੈਨੂੰ। ਹੈਲੋ, ਹਾਂ ਚਾਚੀ, ਠੀਕ ਠਾਕ ਆ, ਤੂੰ ਦੱਸ? ਨਾ ਮੇਰੇ ਕੋਲ ਤਾਂ ਕਿਸੇ ਦਾ ਫੋਨ ਨਹੀਂ ਆਇਆ। ਹੈਂ ਸੱਚੀ? ਹਾਏ ਮੈਂ ਮਰ ਗਈ ਨੀ ਮੇਰੀ ਮਾਂ ਨੀ, ਮੇਰੇ ਨਾਲ ਤਾਂ ਦੋ ਗੱਲਾਂ ਵੀ ਨਹੀਂ ਕਰਕੇ ਗਈ। ਚਾਚੀ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਹਾਂ ਅਸੀਂ ਆ ਜਾਂਦੇ। ਮੈਂ ਤਾਂ ਕੀ ਕਰਦੀ, ਮੈਨੂੰ ਆਉਣ ਵੀ ਨਹੀਂ ਦਿੰਦੇ ਕਿਸੇ ਪਾਸੇ ਇਕੱਲੀ ਨੂੰ, ਮੈਂ ਪੱਟੀ ਗਈ ਵੇ। ਨੀ ਕੰਮੋ, ਨੀ ਤੂੰ ਸੁਣ ਲੈ ਨੀ ਮੇਰੀ ਗੱਲ ਸੁਣ ਲੈ ਨੀ, ਮੈਂ ਮੱਚ ਗਈ ਨੀ, ਮੈਂ ਮੱਚ ਗਈ ਨੀ, ਮੇਰੇ ਤਾਂ ਮਾਂ ਮਰ ਗਈ ਨੀ, ਮੇਰੀ ਮਾਂ ਮਰ ਗਈ ਨੀ, ਸਨੀ ਨੂੰ ਫੋਨ ਕਰਦੇ ਨੀ, ਤੂੰ ਸਿਆਪਾ ਕਰਦੇ ਨੀ, ਮੇਰੀ ਮਾਂ ਮਰ ਗਈ ਨੀ, ਸਨੀ ਨੂੰ ਫੋਨ ਕਰਦੇ ਨੀ, ਮੇਰੇ ਨਾਲ ਵਗ ਜੂ ਨੀ, ਉਹਦੇ ਤਾਂ ਉਹਦਾ ਕੁੱਤੇ ਦਾ
ਹਾਏ ਦੀਦੀ, ਕੀ ਹੋ ਗਿਆ? ਦੀਦੀ, ਕੀ ਹੋ ਗਿਆ? ਕਿ- ਕਿੱਥੋਂ ਬਚ ਗਈ? ਹਾਂ- ਹਾਏ ਦੀਦੀ, ਦੀਦੀ। ਮ- ਬਾਈ, ਬਾਈ,
ਉਹ ਹਾਂ ਬਾਈ,
ਕੋਈ ਨੀ ਲੋਟ ਆਉਂਦਾ ਨੀ।
ਬਾਈ ਭੱਜ ਕੇ ਆਈ।
ਆ ਗਿਆ ਆ ਗਿਆ, ਕੀ ਹੋ ਗਿਆ?
ਹਾਏ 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 ਵੇ ਮੈਂ ਰੋਵਾਂ ਤਾਂ ਮੈਂ ਕੀ ਤੈਨੂੰ ਰੋਵਾਂ?
ਇਹ ਰੋਂਦੀ ਦੀ ਰੋਂਦੀ, ਉਹ ਕੀ ਹੋ ਗਿਆ ਤੈਨੂੰ?
ਮੈਂ ਤੈਨੂੰ ਕਿਹਾ ਸੀ ਜਾਂਦਾ ਜੀ ਮੇਰੀ ਮਾਂ ਨੂੰ ਮਿਲਾ ਲਿਆ, ਮੈਂ ਹੁਣ ਉਹ ਮਰ ਗਈ, ਹੁਣ ਤੂੰ ਜਾਈ ਨਾ, ਹੱਥ ਬੰਨੇ, ਤੂੰ ਆਪਦੀ ਸਰਪੰਚੀ ਜਿੱਤ ਲਾ, ਮੈਂ ਤੂੰ ਭੱਗ ਜਾ ਪਟਵਾਰ ਖਾਨੇ ਚ ਵੇ।
ਗੱਲ ਤਾਂ ਸੁਣ ਲਾ ਮੇਰੀ, ਸਭ ਬੋਲੀ ਜਾਨੀ ਆ, ਕੋਈ ਨਹੀਂ, ਜਿਹੜੀ ਗੱਲ ਹੋਊਗੀ ਹੁਣ ਆਪਾਂ ਰੱਬ ਦਾ ਭਾਣਾ, ਆਪਾਂ ਚੱਲ ਚੱਲੀਏ, ਛੇਤੀ ਚੱਲੀਏ ਉੱਥੇ।
ਹਾਏ ਹਾਏ ਹਾਏ, ਮੇਰੀ ਮਾਂ ਮਰ ਗਈ ਏ। ਵੇ ਮੈਂ ਤੇਰੇ ਨਾਲ ਨਹੀਂ ਜਾਂਦੀ, ਤੂੰ ਆਪਦੀ ਸਰਪੰਚੀ ਮੈਂਬਰੀ ਜਿੱਤ ਲਾ, ਮੈਂ ਤਾਂ ਮੇਰੇ ਸਣੀ ਨੂੰ ਨਾਲ ਲੈ ਕੇ ਜਾਊਂ।
ਉਹ ਤੂੰ ਐ ਨਾ ਕਰ, ਚੱਲ ਚੱਲ ਗਏ ਆਪਾਂ, ਚੱਲ ਚੱਲੀਏ।
ਸਣੀ ਨੂੰ ਫੋਨ ਕਰਦੇ, ਇੱਥੇ ਬੈਠੀ ਕੀ ਕਰਦੀ ਆ?
ਮੇਰੀ ਗੱਲ ਸੁਣੋ ਦੀਦੀ, ਬਾਈ ਜੀ ਨੂੰ ਜਾਣਾ ਪੈਣਾ, ਮੈਂ ਵੀ ਚੱਲਾਂ।
ਹਾਏ ਹਾਏ ਹਾਏ, ਨਾ ਤੂੰ ਤੂੰ ਨਹੀਂ ਜਾਣਾ।
ਕੰਮੋ, ਇਹਨੂੰ ਭਾਈ ਮੈਂ ਚੱਲਦਾ, ਮੋਟਰਸਾਈਕਲ ਸਟਾਰਟ ਕਰਦਾ, ਤੂੰ ਇਹਨੂੰ ਕਹਿ ਵੀ ਆ ਜੂਗੀ, ਇਹਨੂੰ ਲੈ ਕੇ ਆ
ਹਾਏ ਹਾਏ
ਹਾਂ
ਛੇਤੀ, ਇਹ ਤਾਂ ਪਾਗਲ ਹੋਈ ਪਈ ਐ।
ਹਾਏ ਹਾਏ
ਹਾਂ ਦੀਦੀ, ਨਾ ਰੋਵੋ।
ਤੂੰ ਐ ਕਰ, ਛੇਤੀ ਆ, ਮੈਂ ਚੱਲਦਾ, ਜਲਦੀ ਕਰ, ਆ ਜਾ।
ਹਾਏ, ਮੇਰਾ ਤਾਂ ਦਿਲ ਥੋੜਾ ਹੋ ਗਿਆ। ਮੈਂ ਤਾਂ ਮੋਟਰਸਾਈਕਲ ਮਚਾਲਾ, ਕੱਢ ਲਾ ਮੋਟਰਸਾਈਕਲ ਹੁਣ। ਉੱਥੇ ਕੀ ਮੇਰੀ ਮਾਂ ਨੂੰ ਰੋਣ ਜਾਏਂਗਾ ਤੂੰ? ਉਦੋਂ ਤੱਕ ਗਿਆ ਨਹੀਂ ਸੀ। ਕੰਮੋ ਹੀ ਮੈਨੂੰ ਕਹਿੰਦੀ ਰਹਿੰਦੀ ਸੀ ਮੇਰੀ ਮਾਂ ਦਾ ਪਤਾ ਦਵਾ ਲਿਆ, ਮੇਰੇ ਨਾਲ ਵਗ ਜਾ, ਜਾਂਦਾ ਨਹੀਂ ਸੀ, ਕਹਿੰਦਾ ਮੈਂ ਫਲਾਨੇ ਥਾਂ ਜਾਣਾ, ਮੱਚ ਜਾਂਦਾ ਸੀਗਾ।
ਦੀਦੀ, ਤੁਸੀਂ ਬੱਸ ਤੇ ਚੱਲ ਜਾ ਕਰਦੇ।
ਹਾਂ,
ਓਏ ਆ ਜਾ ਹੁਣ।
ਮੈਂ ਆ ਗਈ ਮੈਂ ਕੁੱਤਿਆ, ਮੈਂ ਮਰਦੀ ਆ ਮੈਂ, ਹਾਏ ਮੈਂ ਆ ਗਈ ਵੇ।
ਹਾਂ ਦੀਦੀ, ਕੋਈ ਨਾ ਦੀਦੀ, ਮੇਰੀ ਗੱਲ ਸੁਣੋ, ਹੌਸਲਾ ਰੱਖੋ।
ਹਾਂ ਹਾਂ ਹਾਂ, ਹਾਏ ਮੇਰਾ ਕੁਝ ਨਹੀਂ ਰਿਹਾ
ਜੇ ਤੁਸੀਂ ਵੀ ਐ ਢੇਲੇ ਪੈ ਗਏ ਫਿਰ ਦੇਖ ਲਓ।
ਉਹ ਕੰਮੋ, ਲੈ ਕੇ ਆ ਭਾਈ ਇਹਨੂੰ, ਲੇਟ ਹੋਈ ਜਾਂਦੇ ਆ।
ਕੰਮੋ, ਕੰਮੋ ਮੇਰਾ ਕੁਝ ਨਹੀਂ ਰਿਹਾ, ਮੇਰੀ ਮਾਂ ਮਰ ਗਈ। ਤੂੰ ਐ ਕਰੀ,
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਨਾ ਧਿਆਨ ਰੱਖਿਓ, ਐਵੇਂ ਨਾ ਬਲੱਡ ਘਟਾ ਲਿਓ। ਮੈਂ ਤਾਂ ਕਹਿੰਦੀ ਮੈਂ ਚੱਲਦੀ ਹਾਂ ਤੁਹਾਡੇ ਨਾਲ, ਮੋਟਰਸਾਈਕਲ ਤੋਂ ਡਿੱਗ ਨਾ ਪਿਓ।
ਤੂੰ ਮੇਰੇ ਨਾਲ ਨਹੀਂ ਜਾਣਾ, ਤੂੰ ਐ ਧਿਆਨ ਰੱਖੀ ਬਸ। ਤੈਨੂੰ ਪਤਾ ਨਾ ਮੰਮੀ ਆਪਣੇ ਕੀ ਕਹਿੰਦੀ ਸੀ, ਆਪਣੀ ਮੰਮੀ ਦੀਆਂ ਗੱਲਾਂ ਦਾ ਧਿਆਨ ਰੱਖੀ ਬਸ, ਸਨੀ ਦੇ ਨੇੜੇ ਨਾ ਜਾਈ, ਇੰਨੀ ਕੁ ਬਚਤ ਰੱਖ ਲਈ। ਮੇਰੀ ਤਾਂ ਮਾਂ ਨਹੀਂ ਰਹੀ, ਆਪਣੀ ਮਾਂ ਦੀਆਂ ਗੱਲਾਂ ਦਾ ਧਿਆਨ ਰੱਖ ਲਈ।
ਅਹ ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਦੀਦੀ,
ਚੰਗਾ, ਮੈਂ
ਓਏ
ਤੁਸੀਂ ਧਿਆਨ ਨਾਲ
ਜਾਂਦੀ
ਆ ਜਾ ਹੁਣ,
ਜਾਇਓ, ਠੀਕ ਹੈ?
ਆ ਗਈ, ਆ ਗਈ, ਆ ਗਈ।
ਚੱਲਣਾ ਕਿ ਨਹੀਂ?
ਚੰਗਾ ਕੰਮੋ, ਧਿਆਨ
ਹਾਂ
ਮਾਂ
ਰੱਖੀ।
ਹਾਂਜੀ।
ਬਣ ਗਈ ਰੋਟੀ ਰੋਟੀ?
ਹਾਂ, ਰੋਟੀ ਬਣੀ ਪਈ ਹੈ, ਖਾ ਲਓ ਬਹਿ ਜਾਓ।
ਕੀ ਹੋ ਗਿਆ? ਮੈਨੂੰ ਲੱਗਦਾ ਜੀ ਨਹੀਂ ਲੱਗਦਾ ਹਨਾ, ਦੋ ਦਿਨ ਹੋ ਗਏ, ਬਾਈ ਵਰਗੇ ਵੀ ਉੱਧਰ ਗਏ ਵੇ ਆ।
ਹੋਰ ਘਰੇ ਕੱਲੀ ਆਂਗੀ।
ਇਕੱਲੇ ਕਿਵੇਂ ਜਨਾਬ, ਮੈਂ ਰਹਿ ਪੈਣਾ।
ਹੂੰ, ਕਿ ਮੈਂ ਰਹਿ ਪੈਣਾ, ਖੇਤ ਜਾਓ ਸਿੱਧੇ ਹੋ ਕੇ।
ਯਾਰ ਮੈਨੂੰ ਐ ਨਹੀਂ ਸਮਝ ਲੱਗਦੀ, ਜਦੋਂ ਮੈਂ ਤੇਰੇ ਨੇੜੇ ਆਉਣ ਲੱਗਦਾ ਤੂੰ ਐ ਜੇ ਕਾਹਤੋਂ ਬਹਿਬਤਾਂ ਹੀ ਕਰਨ ਲੱਗ ਜਾਂਦੀ ਆ।
ਯਾਰ ਛੱਡੋ, ਮੈਨੂੰ ਕੰਮ ਕਰ ਲੈਣ ਦੋ।
ਕਮੋ, ਮੈਨੂੰ ਸਾਫ਼ ਜੀ ਗੱਲ ਦੱਸ ਦੇ, ਜੇ ਤੇਰੀ ਕਿਸੇ ਨਾਲ ਕੋਈ ਗੱਲਬਾਤ ਆ ਨਾ।
ਓਹੋ, ਆ ਨਾ ਆਪਦਾ ਸ਼ੱਕੀ ਦਿਮਾਗ ਆਪਦੇ ਕੋਲੇ ਰੱਖ, ਠੀਕ ਹੈ ਨਾ?
ਯਾਰ ਹੋਰ ਦਿਮਾਗ 'ਚ ਕਿਹਦੇ ਸ਼ੱਕ ਜਾਵੇ ਹੈ? ਆਪਣਾ ਨਵਾਂ ਵਿਆਹ ਹੋਇਆ, ਤੂੰ ਮੇਰੇ ਨਾਲ ਕੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਜੇ ਮੈਂ ਤਾਂ ਮੈਂ ਤਾਂ ਬਾਹਰ ਦੱਸਣ ਜੋਗਾ ਵੀ ਨਹੀਂ ਮੈਨੂੰ ਬਾਈ ਯਾਰ।
ਦੱਸ ਦੋ, ਢੋਲ ਵਜਾ ਦੋ।
ਤੈਨੂੰ ਮੇਰੀ ਸਹੁੰ ਲੱਗੇ, ਅੱਜ ਮੈਨੂੰ ਸੱਚ ਸੱਚ ਦੱਸ ਦੇ, ਨਹੀਂ ਮੇਰਾ ਮਰੇ ਦਾ ਮੂੰਹ ਦੇਖੇ।
ਇਹ ਕੀ ਬੋਲੀ ਜਾਂਦੇ ਹੋ ਕਿ ਜਿਹੜਾ ਕਿਹੜਾ ਮਰਿਆ ਮਰਿਆ, ਜਿਹੜਾ ਕਿਹੜਾ ਉਹ ਮਰ ਜੂ, ਉਹ ਮਰ ਜੂ। ਆ ਮੈਂ ਕੀ ਘਰ ਚ ਦੇਖੀ ਜਾਂਦੀ ਆ, ਮੈਂ ਨਾ ਪਾਗਲ ਹੋਈ ਪਈ ਆ ਇਹ ਗੱਲਾਂ ਸੁਣ ਸੁਣ।
ਮੇਰੀ ਗੱਲ ਸੁਣ ਲੈ ਇੱਕ, ਮੈਂ ਇਹ ਤੋਂ ਬਾਅਦ ਘਰੇ ਨਹੀਂ ਆਉਣਾ, ਮੈਂ ਆਪਦਾ ਖੇਤ ਮੰਜਾ ਡਾਲੂੰਗਾ, ਫੇਰ ਤੂੰ ਪਛਤਾਏਂਗੀ।
ਮੇਰੀ ਗੱਲ ਸੁਣੋ, ਉਹ ਵੀ ਆਏ ਜਿਹੀ ਕੋਈ ਇਹ ਗੱਲ, ਉਹ ਕਹਿੰਦੇ ਵੀ ਐ ਹੋ ਗਿਆ ਤਾਂ ਜ਼ਨੀ ਮਰ ਜੂ, ਮੈਂ ਕਿੱਧਰ ਜਾਵਾਂ?
ਕੌਣ ਕਹਿੰਦਾ ਸਨੀ ਮਰ ਜੂ?
ਉਹ ਦੂਸਰੀ ਉਹ ਮੰਮੀ।
ਮੰਮੀ? ਕਿਹੜੀ ਮੰਮੀ? ਹੁਣ ਤਾਂ ਮੰਮੀ ਨਹੀਂ ਰਹੀ, ਇੱਕ ਹੀ ਮੰਮੀ ਸੀਗੀ। ਤੇਰੀ ਮੰਮੀ ਕਹਿੰਦੀ ਸਨੀ ਮਰ ਜੂ?
ਉਹ ਨਹੀਂ, ਮੇਰੀ ਮੰਮੀ ਨਹੀਂ, ਤੇਰੀ ਮੰਮੀ ਕਹਿੰਦੀ ਸਨੀ ਮਰ ਜੂ।
ਮੇਰੀ ਮੇਰੀ ਮੰਮੀ ਨੂੰ ਤਾਂ ਮੈਂ ਤਾਂ ਅੱਜ ਤੱਕ ਆਪਦੀ ਮੰਮੀ ਦੀ ਸ਼ਕਲ ਤੱਕ ਨਹੀਂ ਦੇਖੀ।
ਤਾਂ ਹੀ ਤਾਂ ਹੀ ਉਹ ਕੱਚੀ ਉਮਰ ਚ ਮਰ ਗਈ, ਤਾਂ ਹੀ ਤਾਂ ਹੀ।
ਉਹ ਤੂੰ ਗੱਲ ਕਿਹੋ ਜਿਹੀ ਕਰੀ ਜਾਂਦੀ ਆ ਯਾਰ, ਤੂੰ ਸਿੱਧੀ ਸਿੱਧੀ ਸਾਫ਼ ਦੱਸ ਮੈਨੂੰ।
ਮੇਰੀ ਗੱਲ ਸੁਣ, ਗੱਲ ਸਾਫ਼ ਸਾਫ਼ ਇਹ ਆ, ਮੰਮੀ ਸੱਸ ਮੇਰੀ, ਠੀਕ ਹੈ, ਉਹ ਉਹ ਦੀਦੀ ਚ ਆਈ ਸੀਗੀ ਭੈਣ ਚ, ਠੀਕ ਹੈ ਨਾ?
ਹਾਂ ਹਾਂ, ਕੀ ਯਾਰ ਕਹੀ ਕੀ ਜਾਂਦੀ ਆ ਤੂੰ?
ਮੇਰੀ ਗੱਲ ਵੀ ਸੁਣੇਗਾ ਵੀ? ਚੱਲ ਤੂੰ ਰਹਿਣ ਦੇ, ਤੈਨੂੰ ਨਹੀਂ ਵਿਸ਼ਵਾਸ ਹੋਣਾ, ਬਸ ਤੂੰ ਰਹਿਣ ਹੀ ਦੇ, ਬਸ ਰਹਿਣ ਦੇ ਗੱਲ ਕਰ।
ਹਾਂ ਦੱਸ। ਤੂੰ ਮੈਨੂੰ ਗੱਲ ਦੱਸ, ਗੱਲ ਕੀ ਹੋਈ ਆ?
ਗੱਲ ਤੇਰੀ ਮੰਮੀ, ਮੇਰੀ ਸੱਸ, ਆਪਣੀ ਮੰਮੀ, ਉਹ ਦੀਦੀ ਚ ਆਈ।
ਹਾਂ ਚੱਲ ਦੱਸ ਫਿਰ ਦੀਦੀ ਜਾ।
ਉਹ ਉਹ ਦੀਦੀ ਚ ਆਈ, ਠੀਕ ਹੈ ਨਾ?
ਹਾਂ।
ਆ ਕੇ ਕਹਿੰਦੀ, ਇਹ ਕਹਿੰਦੀ ਹੋਰ ਬੁਰਰਾ ਬਰਰਾ ਕੀ ਕਰੀ ਗਈ ਹਨਾ, ਅਹ ਤੇ ਹੋਥੇ ਸੀ ਆਪਣੇ ਹੋਥੇ ਹੋਥੇ ਆਪਣੇ ਹਾਲ ਮੂਰੇ ਤੇ ਅਹ ਕਹਿੰਦੀ ਦੀਦੀ ਨੂੰ, ਕਹਿੰਦੀ ਅਹ ਉਹ ਦੀਦੀ ਨੂੰ ਕਹਿੰਦੀ ਨਹੀਂ, ਮੈਨੂੰ ਕਹਿੰਦੀ, ਕਹਿੰਦੀ ਕਹਿੰਦੀ ਤੂੰ ਮੇਰੇ ਕੱਪੜੇ ਨਹੀਂ ਲੈ ਕੇ ਆਈ। ਮੈਂ ਕਿਹਾ ਕਿਹੜੇ ਕੱਪੜੇ?
ਉਹ ਦੇਖਦਾ ਸੱਟ ਸੁੱਟ ਤਾਂ ਨਹੀਂ ਵੱਜੀ ਤੇਰੇ ਦਿਮਾਗ 'ਚ? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਆਹ ਗੱਲ ਨਾ ਕਿਸੇ ਕੋਲੇ ਹੋਰ ਨਾ ਕਹਿ ਦੀ।
ਮੇਰੀ ਪੂਰੀ ਗੱਲ ਸੁਣੋਗੇ? ਸੁਣੋਗੇ ਮੇਰੀ ਗੱਲ?
ਮੈਨੂੰ
ਤੇ ਉਹ ਫਿਰ ਕਹਿੰਦੀ ਤੂੰ ਮੇਰੇ ਕੱਪੜੇ ਨਹੀਂ ਲੈ ਕੇ ਆਈ। ਫਿਰ ਕਹਿੰਦੀ ਕਹਿੰਦੀ ਵੀ ਕਹਿੰਦੀ ਬਸ ਪਹਿਲੇ ਫਿਰ ਸੱਚ ਕਹਿੰਦੀ ਮੇਰੇ ਪੈਰੀਂ ਹੱਥ ਲਾ, ਮੇਰੇ ਤੋਂ ਪੈਰੀਂ ਹੱਥ ਲਵਾਏ ਚਾਰ ਵਾਰੀ।
ਉਹ ਬੱਸ ਬਾਬਾ ਗੁਰੂ, ਮੈਨੂੰ ਲੱਗ ਗਿਆ ਪਤਾ।
ਫਿਰ ਕਹਿੰਦੀ ਕਹਿੰਦੀ ਤੂੰ ਕਹਿੰਦੀ ਕਹਿੰਦੀ ਨੇੜੇ ਨਹੀਂ ਜਾਣਾ ਸਵਾ ਮਹੀਨਾ ਨਹੀਂ, ਕਹਿੰਦੀ ਸਨੀ ਮਰ ਜੂਗਾ। ਦੀਦੀ ਨੇ ਫਿਰ ਮੈਨੂੰ ਸਾਰੀ ਗੱਲ ਦੱਸੀ ਆ, ਵੱਡੀ ਦੀਦੀ ਨੇ।
ਮੈਥੋਂ ਨਾ ਮੇਰੀ ਗੱਲ ਸੁਣ ਲੈ,
ਦੀਦੀ ਮੇਰੀ ਗੱਲ ਸੁਣ ਲਓ, ਦੀਦੀ ਨੇ ਫਿਰ ਮੈਨੂੰ ਵੱਡੀ ਨੇ ਸਾਰੀ ਗੱਲ ਦੱਸੀ, ਕਹਿੰਦੀ ਮੈਨੂੰ ਵੀ ਐਂ ਸਰਾਫ ਦਿੱਤਾ ਸੀ ਆਪਣੀ ਸੱਸ ਨੇ, ਕਹਿੰਦੀ ਤਾਂਿਓ ਮੈਂ ਜਵਾਕ ਬੰਨੂਆ ਬੈਠੀ ਆ, ਹਾਏ ਜੇ ਤੈਨੂੰ ਕੁਛ ਹੋ ਗਿਆ ਫਿਰ ਆਪਣੇ ਜਵਾਕ ਨੂੰ ਹੋਇਆ ਕਿੱਧਰ ਜਾਵਾਂ।
ਤੇਰੇ ਨਾ ਮੈਂ ਮੂੰਹ ਤੇ ਮਾਰੂੰ ਲਪੜਾ। ਭਾਬੀ ਦਾ ਨਾ ਐਕਸੀਡੈਂਟ ਹੋ ਗਿਆ ਸੀਗਾ, ਸਟੀਅਰਿੰਗ ਵੱਜ ਗਿਆ ਸੀ ਉਹਦੇ ਢਿੱਡ 'ਚ, ਸਰਾਫ ਮਿਲਿਆ ਵਾ ਉਹਨੂੰ, ਤਾਂ ਕਰਕੇ ਨਹੀਂ ਉਹਦੇ ਜਵਾਕ ਹੁੰਦਾ, ਐਕਸੀਡੈਂਟ ਦਾ ਕਰਕੇ ਬੱਚਾ ਹੋਣ ਵਾਲਾ ਸੀਗਾ।
ਉਹ ਫਿਰ ਮੰਮੀ ਆਈ ਸੀ ਜਿਹੜੀ?
ਓ ਯਾਰ ਕੋਈ ਮੰਮੀ ਨਹੀਂ ਆਈ ਸੀਗੀ, ਰੋਟੀ ਬਣਾ ਦੇ। ਹੋਰ ਹੀ ਮੇਰੇ ਸਾਲਿਆਂ ਦੀ ਪਤਾ ਨਹੀਂ ਕਿੱਧਰ ਦਿਮਾਗ ਲਈ ਫਿਰਦੀ ਆ, ਮੈਂ ਕਹੀ
ਆਈ ਸੀ, ਪੈਰੀ ਹੱਥ ਵੀ ਲਵਾਏ ਸੀ।
ਮੈਂ ਕਿਹਾ ਪਤਾ ਨਹੀਂ ਕਿਹੜੀਆਂ ਗੱਲਾਂ ਦਾ।
ਉਹਦੇ ਵੀ ਦੀਦੀ ਚ ਮੰਮੀ ਆਈ ਸੀ।
ਤੂੰ ਕੋਈ ਨਾ, ਹੁਣ ਨਹੀਂ ਆਉਂਦੀ ਦੁਬਾਰਾ, ਜੇ ਆ ਗਈ ਨਾ ਮੈਂ ਜ਼ਿੰਮੇਵਾਰ ਹਾਂ। ਚੱਲ ਤੂੰ ਰੋਟੀ ਬਣਾ।
ਹਾਏ ਕਦੇ ਮੈਂ ਜਮਾ ਤਾਂ ਇੰਨਾ ਉਹ ਕਰਦੀ ਹੈਗੀ।
ਚੱਲ ਕੁਛ ਨਹੀਂ ਕਰਦੀ ਉਹ। ਲੈ, ਭਾਬੀ ਨੇ ਇਹਦੇ ਕੋਲੇ ਬਹਿਸ ਕਾਹਤੋਂ ਕਰਤੀ? ਉਹ ਐ ਨਹੀਂ ਪਤਾ ਭਾਬੀ ਅਜਮਾ ਕੇ ਦੇਖਦੀ ਹੋਵੇ ਵੀ ਇਹੋ ਜਿਹੇ ਕੰਮਾਂ 'ਚ ਵਹਿਮ ਭਰਮ ਜੇ ਮੰਨਦੀ ਆ ਕਿ ਨਹੀਂ ਮੰਨਦੀ। ਮੈਨੂੰ ਤਾਂ ਭਾਬੀ ਦਾ ਨਹੀਂ ਸਮਝ ਲੱਗਦੀ, ਮੈਨੂੰ ਇਹਦੀ ਨਹੀਂ ਸਮਝ ਲੱਗਦੀ। ਉਹ ਰੋਟੀ ਬਣਾ ਲਾ, ਲੱਗ ਗਿਆ ਪਤਾ ਹੁਣ ਤੇਰਾ ਕਰਤੂਤਾਂ ਦਾ।
ਹਾਏ ਹਾਏ ਰੱਬਾ, ਹਾਏ।
ਨੀ ਕੀ ਹੋ ਗਿਆ? ਨੀ ਕੀ ਹੋ ਗਿਆ ਕੰਮੋ? ਖੜ ਜਾ, ਮੈਂ ਸਣੀ ਨੂੰ ਫੋਨ ਲਾਉਣੀ ਆ, ਖੜ ਜਾ। ਕੀ ਹੋ ਗਿਆ? ਠੀਕ ਹੈ ਬੇ ਸਣੀ? ਬੇ ਆਹ ਉਲਟੀਆਂ ਜਿਹੀਆਂ ਕਰੀ ਜਾਂਦੀ ਆ, ਆ ਜਾ ਘਰੇ ਛੇਤੀ ਨਾਲ। ਕੰਮੋ, ਕੰਮੋ ਠੀਕ ਹੈ ਤੂੰ? ਠੀਕ ਹੈ? ਹੈਂ, ਕੀ ਹੋ ਗਿਆ?
ਹਾਂਜੀ ਦੀ ਠੀਕ। ਪਤਾ ਨਹੀਂ।
ਲੈ ਵਾਲ ਜੇ ਸੈੱਟ ਕਰ ਲੈ, ਆ ਜਾ ਉੱਥੇ ਮੰਜੇ ਤੇ ਬੈਠਣ ਤਾਂ ਮੰਜੇ ਤੇ ਬਹਿ ਜਾ, ਆ ਜਾ। ਕੀ ਹੋ ਗਿਆ? ਕਿਤੇ ਹੋਰ ਹੀ ਨਾ ਸਿਆਪਾ ਖੜਾ। ਮੈਂ ਪਾਣੀ ਲਿਆ ਕੇ ਦਿੰਦੀ ਹਾਂ। ਲੈ ਲੈ ਫੜ, ਪਾਣੀ ਪੀ ਲੈ, ਲੈ ਪਾਣੀ ਪੀ ਲੈ, ਪਾਣੀ ਘੁੱਟ ਭਰ ਲੈ। ਚਲ ਆ ਜਾ, ਬਹਿ ਜਾ ਅੰਦਰ, ਆਰਾਮ ਕਰ ਲੈ ਚੰਗਾ। ਕੋਈ ਨੀ, ਚਾਹ ਤਾਂ ਮੈਂ ਚੱਲ ਆਪੇ ਕਰ ਲੂੰਗੀ, ਤੂੰ ਬਹਿ ਜਾ, ਆ ਜਾ ਅੰਦਰ ਹੀ ਆ ਜਾ, ਬਹਿ ਜਾ।
ਐਕਸ਼ਨ।
ਪਤਾ ਨੀ ਕੀ ਹੋ ਗਿਆ, ਕਿਹੜੇ ਵੇਲਿਆਂ ਦੇ ਗਏ ਆ ਦਵਾਈ ਲੈਣ, ਹਜੇ ਤੱਕ ਨਹੀਂ ਆਏ ਹੈਗੇ ਗੇ। ਹੋਰ ਹੀ ਦਿਮਾਗ 'ਚ ਜੇ ਤੇ ਟੈਨਸ਼ਨ ਜਾਉ, ਗੱਲਾਂ ਊਟ ਪਟਾਂਗ ਚੜੀ ਜਾਂਦੀਆਂ ਨੇ।
ਬੜੀ ਚੜੀ। ਮੇਰੀ ਗੱਲ ਸੁਣ,
ਕੁਛ ਨਹੀਂ ਹੁੰਦਾ।
ਮੈਂ ਤਾਂ ਖੁਸ਼ੀ ਬਹੁਤ ਆ।
ਉਹ ਤਾਂ ਵਾਲ ਹੀ ਖੁਸ਼ ਜਿਹੇ ਹੋਈ ਹੁੰਦੇ ਨੇ, ਪਤਾ ਨੀ ਕੀ ਗੱਲ, ਕੀ ਹੋ ਗਿਆ।
ਚੱਲ ਬਹਿ ਜਾ ਇੱਥੇ ਦੀਦੀ ਕੋਲ, ਮੈਂ ਤੇਰੇ ਵਾਸਤੇ ਨਾ ਉਹ ਲਿਆਉਣਾ ਹੈਗਾ ਚੰਗਾ ਪਾਣੀ, ਤੈਨੂੰ ਦਵਾਈ ਦੇ ਦਿੰਦਾ।
ਬਹਿ ਜਾ। ਹੈਂ, ਪਾਣੀ ਦਵਾਈ, ਕੀ ਹੋ ਗਿਆ?
ਵਧਾਈਆਂ ਦੀਦੀ ਤੁਹਾਨੂੰ।
ਕਾਹਦੀਆਂ ਵਧਾਈਆਂ? ਮੈਨੂੰ ਗੱਲ ਦੱਸ ਦੇ, ਦੰਦ ਕੱਢੀ ਜਾਨੀ ਆ।
ਦੀ- ਦੀਦੀ ਮੈਂ ਨਾ ਪ੍ਰੈਗਨੈਂਟ ਆਂਗੀ।
ਹੈਂ? ਹਾਏ ਨੀ ਮੈਂ ਮਰ ਜਾਣੀ, ਮੈਂ ਤੈਨੂੰ ਕੀ ਕਿਹਾ ਸੀ?
ਕੀ ਹੋ ਗਿਆ ਦੀਦੀ?
ਕੀ ਹੋਣਾ ਸੀ? ਮੈਂ ਤੈਨੂੰ ਕੀ ਕਿਹਾ ਸੀ ਵੀ ਧਿਆਨ ਰੱਖੀ,
ਹਾਂ ਦੀਦੀ, ਧਿਆਨ ਨਹੀਂ ਰੱਖਿਆ ਸੀਗਾ, ਫਿਰ ਮੈਂ ਬਹੁਤ ਧਿਆਨ ਰੱਖਿਆ।
ਤੇ ਫਿਰ ਤੇ ਫਿਰ ਹੁਣ ਆ ਪ੍ਰੈਗਨੈਂਟ ਕਿਵੇਂ ਹੋ ਗਈ? ਤੈਨੂੰ ਇਹਨਾਂ ਨਹੀਂ ਪਤਾ ਹੈਗਾ ਗਾ? ਆਪਣੀ ਸੱਸ ਆਪਾਂ ਨੂੰ ਵਚਨ ਦੇ ਕੇ ਗਈ ਸੀ, ਤੇ ਜੇ ਕਿਤੇ ਸਣੀ ਨੂੰ ਕੁਛ ਹੋ ਗਿਆ ਤੂੰ ਜਮੀ ਪੱਟੀ ਜਾਏਂਗੀ।
ਕੋਈ ਨਾ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਇਹਦੀ ਜ਼ਿੰਮੇਵਾਰੀ ਨਾ ਸਾਰੀ ਸਨੀ ਦੀ ਹੋਈ ਹੈਗੀ।
ਕੋਈ ਨੀ,
ਉਹ ਕਹਿੰਦੇ ਸੀਗੇ।
ਕੋਈ ਨੀ, ਕੋਈ ਨੀ, ਟੈਨਸ਼ਨ ਮੈਂ ਨਹੀਂ, ਟੈਨਸ਼ਨ ਤੂੰ ਲੈ, ਮੇਰਾ ਤਾਂ ਦਿਮਾਗ ਫੇਲ ਹੋ ਗਿਆ ਸੁਣ ਕੇ ਤੇਰੀ ਇਹ ਗੱਲ।
ਉਹ ਕੰਮੋ, ਇੱਥੇ ਹੀ ਲੈ ਲੈ ਦਵਾਈ ਆ ਕੇ।
ਆ ਗਈ, ਆ ਗਈ।
ਲੈ ਆ ਹੁਣ ਹੋਰ ਹੀ ਨਵੀਂ ਟੈਨਸ਼ਨ ਦੇਤੀ। ਮੈਂ ਤਾਂ ਨਾਲੇ ਚੰਗਾ ਭਲਾ ਕਿਹਾ ਸੀ ਵੀ ਮੈਂ ਇਹ ਕਹਿੰਦੀ ਸੀ ਮੈਂ ਦੂਰ ਰਹੂੰਗੀ, ਮੇਰੀ ਵੀ ਪੂਰੀ ਪਲੈਨਿੰਗ ਸੀ ਆਪਦੇ ਜਨ ਤਾਂ ਮੈਂ ਸੱਸ ਵਾਲੀ ਵੀ ਵਧੀਆ ਚਾਲ ਖੇਡੀ ਸੀ। ਫਿਰ ਵੀ ਕਿਵੇਂ ਹੋ ਗਈ ਇਹ ਗੱਲ ਕਿ ਜਿਹੜੀ ਮੇਰੀ ਮਾਂ ਮਰ ਗਈ ਨਾ, ਮੈਨੂੰ ਉੱਧਰ ਜਾਣਾ ਪੈ ਗਿਆ, ਕਿਤੇ ਉਹਨੇ ਤਾਂ ਨਹੀਂ ਕੁਛ ਕਰਤਾ? ਮੈਨੂੰ ਲੱਗਦਾ ਉਹੀ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਉਹ ਹੋ ਗਿਆ ਗੱਲਬਾਤ। ਹਾਏ ਮੈਂ ਮਰ ਜਾ, ਆਹ ਤਾਂ ਨਵੀਂ ਟੈਨਸ਼ਨ ਹੈ।